ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਹੈ 15 ਸਤੰਬਰ 2025 ਤੇ ਰਾਤ ਦੇ 9 ਵੱਜ ਚੁੱਕੇ ਨੇ। ਆਪਾਂ ਗੱਲ ਕਰਾਂਗੇ ਕਿ 16, 17, 18 ਤੇ 19 ਸਤੰਬਰ 2025 ਦੇ ਦਰਮਿਆਨ ਵਰਖਾ ਕਿਵੇਂ ਹੋਏਗੀ ਤੇ ਕਿੱਥੇ-ਕਿੱਥੇ ਹੋਏਗੀ। ਤਾਂ ਇਹਦੇ ਨਾਲ ਨਾਲ ਸਭ ਤੋਂ ਪਹਿਲੀ ਗੱਲ ਇਹ ਕਿ ਜਿਵੇਂ ਤੁਸੀਂ ਤੁਹਾਡੀ ਸਕਰੀਨ ਤੇ ਦੇਖ ਰਹੇ ਹੋ, ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਮਾਨਸੂਨ ਦਾ ਜਿਹੜਾ ਹੈਗਾ ਵਿਡਰਾਲ ਸ਼ੁਰੂ ਹੋ ਗਿਆ ਹੈ। ਮਾਨਸੂਨ ਪਿੱਛੇ ਜਾਣੀ ਸ਼ੁਰੂ ਹੋ ਗਈ ਹੈ। ਆਮ ਤੌਰ ਤੇ 17 ਸਤੰਬਰ ਤੋਂ ਮਾਨਸੂਨ ਪਿੱਛੇ ਹਟਦੀ ਹੈ। ਐਤਕੀ ਸਮੇਂ ਤੋਂ ਪਹਿਲਾਂ 14 ਸਤੰਬਰ ਨੂੰ ਜੇ ਕੋਈ ਜਿਹਾ ਚਿੱਟਾ ਰੰਗ ਦਿਖ ਰਿਹਾ ਹੈ, ਇਹ ਜਿਹੜਾ ਹੈਗਾ ਏਰੀਆ ਮਾਨਸੂਨ ਪਾਰ ਕਰ ਚੁੱਕੀ ਹੈ। ਅਗਲੇ 2 ਦਿਨ ਮਾਨਸੂਨ ਦੇ ਪਿੱਛੇ ਹਟਣ ਵਾਸਤੇ ਚੰਗੇ ਲੱਗ ਰਹੇ ਨੇ ਕਿ ਮੌਸਮ ਅਨੁਕੂਲ ਹੈ, ਪੰਜਾਬ ਦੇ ਕੁਝ ਹਿੱਸੇ ਪਿੱਛੇ ਹਟੇਗੀ। ਤਾਂ ਫਿਰ ਜਿਹੜੀ ਹੁਣ ਵਰਖਾ ਹੋਏਗੀ, ਇਹ ਵਰਖਾ ਹੋਵੇਗੀ ਸਾਡੀ ਪੱਛਮੀ ਡਿਸਟਰਬੈਂਸ ਕਰਕੇ। ਤੁਸੀਂ ਇਹ ਜਾਣਦੇ ਹੋ ਕਿ ਜਦੋਂ ਜਦੋਂ ਪੱਛਮੀ ਡਿਸਟਰਬੈਂਸ ਆਉਂਦੇ ਆ, ਤੁਹਾਡੀ ਸਕਰੀਨ ਦੇ ਉੱਤੇ ਵਿੰਡੀ ਦਾ ਮਾਡਲ ਹੈ ਜੋ ਪੰਜਾਬ 'ਚ ਅਲੱਗ-ਅਲੱਗ ਹਿੱਸੇ 'ਚ ਵਰਖਾ ਦਿਖਾ ਰਿਹਾ ਹੈ। ਤਾਂ ਜਦੋਂ ਪੱਛਮੀ ਡਿਸਟਰਬੈਂਸ ਆਉਂਦੇ ਆ ਤੇ ਇਹਦੇ ਆਉਣ ਦੇ ਨਾਲ ਇੱਕ ਤਾਂ ਸਾਡੀ ਇੱਥੇ ਜਿਹੜਾ ਹੈਗਾ ਉੱਚੀ ਜਿਹੜਾ ਉਚਾਈ ਵਾਲੇ ਬੱਦਲ ਬਣਦੇ ਆ, ਜਿਹਦੇ ਕਰਕੇ ਗੜੇਮਾਰ ਵਰਗਾ ਦੀਆਂ ਘਟਨਾਵਾਂ ਹੁੰਦੀਆਂ। ਤੁਸੀਂ ਜਾਣਦੇ ਹੋ ਕਿ ਜਦੋਂ ਝੋਨਾ ਪੱਕਣ ਦੇ ਨੇੜੇ ਹੁੰਦਾ, ਹਰ ਸਾਲ ਇਸ ਤਰ੍ਹਾਂ ਚੀਜ਼ਾਂ ਹੁੰਦੀਆਂ ਇਸ ਸਮੇਂ। ਤਾਂ ਦੂਜੀ ਗੱਲ ਕੀ ਕਿ ਇਹਦੇ ਵਿੱਚ ਝੱਖੜ ਹੁੰਦਾ, ਠੀਕ ਹੈ। ਪਰੰਤੂ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਸਿਸਟਮ ਜਦੋਂ ਸ਼ੁਰੂ ਚ ਆਇਆ ਚੱਲਿਆ ਸੀਗਾ, ਉਸ ਸਮੇਂ ਕਾਫੀ ਜ਼ਿਆਦਾ ਏਰੀਆ ਕਵਰ ਕਰ ਰਿਹਾ ਸੀਗਾ, ਭਾਰੀ ਮੀਂਹ ਵੀ ਪਾ ਸਕਦਾ ਸੀ। ਲੇਕਿਨ ਇਸ ਸਮੇਂ ਇਹ ਜਿਹੜਾ ਸਿਸਟਮ ਹੈਗਾ ਓਨਾ ਤਾਕਤਵਰ ਨਹੀਂ ਹੈਗਾ, ਇਹ ਕਮਜ਼ੋਰ ਹੋ ਚੁੱਕਾ ਹੈ। ਹੁਣ ਥੋੜਾ ਏਰੀਆ ਇਹ ਸਿਸਟਮ ਕਵਰ ਕਰ ਰਿਹਾ ਹੈ। ਤੁਸੀਂ ਆਪਣੀ ਸਕਰੀਨ ਤੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉੱਤਰੀ ਤੇ ਕੇਂਦਰੀ ਭਾਗ ਨੇ ਵਰਖਾ ਜ਼ਿਆਦਾ ਹੋ ਰਹੀ ਹੈ, ਹਰਿਆਣੇ ਦੇ ਉੱਤਰੀ ਭਾਗ 'ਚ ਵਰਖਾ ਜ਼ਿਆਦਾ ਹੋ ਰਹੀ ਹੈ, ਦੱਖਣ ਪੱਛਮ ਪੰਜਾਬ 'ਚ ਘੱਟ ਹੋ ਰਹੀ ਹੈ। ਭਾਵੇਂ ਕਿ 18 19 ਨੂੰ ਜਿਹੜਾ ਹੈਗਾ ਗੰਗਾਨਗਰ ਹਨੂੰਮਾਨਗੜ੍ਹ ਦੇ ਵਿੱਚ ਹੀ ਵਰਖਾ ਹੋ ਰਹੀ ਹੈ ਤੇ ਆਪਣਾ ਦੱਖਣ ਪੱਛਮ ਪੰਜਾਬ ਦੇ ਵਿੱਚ ਵੀ 18 19 ਨੂੰ ਵਰਖਾ ਹੋ ਰਹੀ ਹੈ, ਪਰੰਤੂ ਜਿਹੜਾ ਹੈਗਾ ਦੱਖਣ ਪੱਛਮ ਵਾਲੇ ਪਾਸੇ ਘੱਟ ਹੈ। ਤਾਂ ਆਪਾਂ ਟੋਟਲ ਦੇਖਦੇ ਹਾਂ ਕਿ ਕੀ ਜਿਹੜਾ ਹੈਗਾ ਭਾਰਤੀ ਮੌਸਮੀ ਵਿਭਾਗ ਦਾ ਕਹਿਣਾ ਹੈ। ਸਭ ਤੋਂ ਪਹਿਲਾਂ ਉਮੀਦ ਦੇਖ ਲਈਏ ਕਿ ਵਰਖਾ ਦੀ ਕਿੰਨੀ ਕਿੰਨੀ ਹੈ। ਭਾਰਤੀ ਮੌਸਮੀ ਵਿਭਾਗ ਦਿੱਲੀ ਦਾ ਕਹਿਣਾ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਇੱਥੇ ਜਿਹੜਾ ਹੈਗਾ 16, 17, 18 50% ਤੱਕ ਹਿੱਸਾ ਵਰਖਾ ਕਵਰ ਕਰ ਸਕਦੇ ਆ। 19 ਨੂੰ ਘੱਟ ਕੇ ਇਹ 25% ਏਰੀਆ ਕਵਰ ਕਰੇਗਾ। ਇਸੇ ਤਰੀਕੇ ਨਾਲ ਰਾਜਸਥਾਨ ਦੇ ਵਿੱਚ 19 20, ਮੈਂ ਕਿ 18 19 ਨੂੰ ਜਿਹੜਾ ਹੈਗਾ ਵਰਖਾ 25% ਹਿੱਸਾ ਕਵਰ ਕਰ ਸਕਦੀ ਹੈ। ਉੱਤਰਾਖੰਡ ਦੇ ਵਿੱਚ ਇੱਕ ਦੋ ਥਾਵਾਂ ਤੇ ਅਤੀ ਭਾਰੀ ਮੀਂਹ ਵੀ ਪੈ ਸਕਦਾ ਹੈ, ਪਰੰਤੂ ਹਿਮਾਚਲ ਦੇ ਵਿੱਚ ਉਸ ਤਰ੍ਹਾਂ ਦੇ ਹਾਲਾਤ ਨਹੀਂ ਹੈਗੇ, ਹਿਮਾਚਲ ਦੇ ਹਾਲਾਤ ਚੰਗੇ ਨੇ। ਜੇ ਤੁਸੀਂ ਨਿਊਮੈਰੀਕਲ ਮਾਡਲ ਚੈੱਕ ਕਰਦੇ ਹੋ ਤੇ ਨਿਊਮੈਰੀਕਲ ਮਾਡਲ ਤੁਹਾਨੂੰ ਦਿਖਾ ਰਿਹਾ ਕਿ ਇਹ ਇੱਕ ਲੋ ਪ੍ਰੈਸ਼ਰ ਏਰੀਆ ਇੱਥੇ 21 ਤਰੀਕ ਦੇ ਨੇੜੇ ਘੁੰਮ ਰਿਹਾ, ਥੱਲੇ ਹੈ, ਲੇਕਿਨ ਉੱਪਰਲੇ ਪਾਸੇ ਜਿਹੜਾ ਹੈਗਾ 20 ਨੂੰ ਵੀ ਕੁਝ ਹਿੱਸੇ ਵਰਖਾ ਹੋ ਰਹੀ ਹੈ, 19 ਨੂੰ ਵਰਖਾ ਜਿਹੜੀ ਕਿ ਕਾਫੀ ਏਰੀਆ ਕਵਰ ਕਰ ਰਹੀ ਹੈ, 18 ਨੂੰ ਵੀ ਵਰਖਾ ਕਵਰ ਹੋ ਰਹੀ ਹੈ ਤੇ ਜਿਹੜਾ ਹੈਗਾ 16 17 ਨੂੰ ਵੀ ਵਰਖਾ ਹੋ ਰਹੀ ਹੈ। ਤਾਂ ਕੁੱਲ ਮਿਲਾ ਕੇ ਮੈਂ ਸਿੱਧਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਹਿਮਾਚਲ ਤੇ ਜਾਵਾਂ ਤਾਂ 16 ਤਰੀਕ ਨੂੰ ਹਿਮਾਚਲ ਦੇ ਵਿੱਚ ਇੱਕ ਦੋ ਥਾਵਾਂ ਤੇ ਜਿਹੜੀ ਤਕੜੀ ਝੱਟ ਲੱਗ ਸਕਦੀ ਹੈ। ਤਾਂ ਜਿਹੜੀ ਇਹ ਹਿਮਾਚਲ ਵਾਲੀ ਤਕੜੀ ਝੱਟ ਹੈਗੀ ਹੈ, ਇਹ ਏਡੀ ਭਾਰੀ ਝੱਟ ਨਹੀਂ ਹੈਗੀ ਕਿ ਪੰਜਾਬ ਉਹ ਤੋਂ ਡਰੇ, ਠੀਕ ਹੈ। ਭਾਰਾ ਮੀਂਹ ਇੱਕ ਦੋ ਥਾਂ ਪੈ ਸਕਦਾ, ਲੇਕਿਨ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਜੇ ਮੈਂ ਗੱਲ ਕਰਾਂ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ 16, 17, 18, 19 ਦੇ ਦਰਮਿਆਨ ਵਰਖਾ ਹੋਏਗੀ। ਤਾਂ 16 ਨੂੰ ਥੋੜ੍ਹਾ ਜਿਹਾ ਏਰੀਆ, 17, 18 ਨੂੰ ਏਰੀਆ ਵਧੇਗਾ। ਤੇ ਆਪਾਂ ਕੁੱਲ ਮਿਲਾ ਕੇ ਜੇ ਨੈਟਸ਼ਲ ਦੇਖ ਲਈਏ ਤਾਂ ਇਹਨਾਂ ਦਿਨਾਂ ਦੇ ਦਰਮਿਆਨ ਮੇਨ ਆਪਾਂ ਮੈਂ ਲੈ ਕੇ ਜਾਣਾ ਤੁਹਾਨੂੰ, ਹਾਂਜੀ ਇਹ ਆ ਗਏ ਆਪਾਂ 16 ਤਰੀਕ ਦੇ। ਤਾਂ ਤੁਸੀਂ ਇਹ ਦੇਖੋਗੇ ਕਿ 16 17 ਦਰਮਿਆਨ ਆਪਣਾ ਚੰਡੀਗੜ੍ਹ, ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਮੋਹਾਲੀ, ਇਹਦੇ ਵਿੱਚ ਜਿਹੜਾ ਹੈਗਾ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਹੈਗੀ ਹੈ ਇਹ 50% ਹਿੱਸੇ 'ਚ ਵਰਖਾ ਹੋ ਸਕਦੀ ਹੈ। ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਦੇ ਵਿੱਚ ਵੀ ਜਿਹੜਾ ਹੈਗਾ ਮੱਧਮ ਦਰਜੇ ਦੀ ਵਰਖਾ 25% ਹਿੱਸੇ ਦੇ ਵਿੱਚ ਹੋ ਸਕਦੀ ਹੈ। ਜਿਹੜਾ ਬਾਕੀ ਜ਼ਿਲ੍ਹੇ ਬਚ ਗਏ ਹੈ ਆਪਣੇ ਇਹ ਵਾਲੇ ਜ਼ਿਲ੍ਹੇ, ਖਾਸ ਤੌਰ ਤੇ ਫਿਰੋਜ਼ਪੁਰ, ਮੋਗਾ, ਬਠਿੰਡਾ, ਫਰੀਦਕੋਟ, ਇਹ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਵੇਂ ਕਿ ਭਾਰਤੀ ਮੌਸਮੀ ਵਿਭਾਗ ਵਾਲੇ ਜਿਹੜੇ ਚੰਡੀਗੜ੍ਹ ਵਾਲੇ ਵਰਖਾ ਨਹੀਂ ਦਿਖਾ ਰਹੇ, ਲੇਕਿਨ ਜੋ ਅਸੀਂ ਇਹ ਹੋਰ ਮਾਡਲ ਦੇਖਦੇ ਹਾਂ, ਕੋਈ ਪ੍ਰਾਈਵੇਟ ਮਾਡਲ ਦੇਖਦੇ ਹਾਂ, ਤਾਂ ਉਹ ਦਿਖਾ ਰਹੇ ਹੈ ਕਿ ਭਾਈ ਇਹਨਾਂ ਦੱਖਣ ਪੱਛਮ ਦੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ 18, 19 ਦੇ ਦਰਮਿਆਨ ਵਰਖਾ ਹੋਵੇਗੀ। ਉਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਹਲਕੀ ਤੋਂ ਦਰਮਿਆਨੀ ਵਰਖਾ ਕੁਝ ਜਗ੍ਹਾ ਤੇ ਲੱਗ ਸਕਦੀ ਹੈ, ਲੇਕਿਨ ਏਰੀਆ ਇੱਥੇ ਘੱਟ ਕਵਰ ਕਰੇਗਾ। ਜੇ ਤੁਹਾਡੀ ਸਕਰੀਨ ਹੈ ਸਾਹਮਣੇ, ਤੁਸੀਂ ਇਹ ਦੇਖੋਗੇ ਦੱਖਣ ਪੱਛਮ ਦੇ ਜ਼ਿਲ੍ਹਿਆਂ ਦੇ ਵਿੱਚ ਵਰਖਾ ਘੱਟ ਹੈ। ਫਿਰ ਆਹ ਜਿਹੜੇ ਜ਼ਿਲ੍ਹਿਆਂ ਦੀ ਇੱਕ ਪੱਟੀ ਆ ਇੱਥੇ ਥੋੜ੍ਹੀ ਇਹਦੇ ਨਾਲੋਂ ਵੱਧ ਗਈ, ਜਿਹੜੀ ਉੱਪਰਲੀ ਆ ਪੱਟੀ ਇੱਥੇ ਵਰਖਾ ਥੋੜ੍ਹੀ ਹੋਰ ਵੱਧ ਜਾਏਗੀ। ਇਸ ਤਰੀਕੇ ਦੀ ਵਰਖਾ ਚੱਲਣ ਦੀ ਸੰਭਾਵਨਾ ਹੈਗੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਹਰਿਆਣਾ ਦੀ। ਹਰਿਆਣਾ ਦੇ ਵਿੱਚ ਵੀ ਜਿਹੜਾ ਹੈਗਾ ਮੁੱਖ ਵਰਖਾ ਜਿਹੜੀ ਹੈਗੀ ਹੈ, ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਸਾਡੇ ਇਹ ਜ਼ਿਲ੍ਹੇ ਹੈ ਪੰਚਕੂਲਾ, ਯਮੁਨਾਨਗਰ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਇੱਥੇ ਵਰਖਾ ਜ਼ਿਆਦਾ ਏਰੀਆ ਕਵਰ ਕਰ ਰਹੀ ਹੈ। ਜਦੋਂ ਕਿ ਕੈਥਲ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਸੋਨੀਪਤ, ਪਾਣੀਪਤ, ਜੀਂਦ, ਇੱਥੇ ਬਹੁਤ ਘੱਟ ਏਰੀਆ ਕਵਰ ਕਰ ਰਹੀ ਹੈ। ਜਿਹੜੇ ਏਰੀਏ ਆਪਣੇ ਆ ਰਹੇ ਇਹ ਸਰਸਾ, ਫਤਿਹਾਬਾਦ, ਹਿਸਾਰ, ਭਵਾਨੀ, ਇਹ ਰੋਹਤਕ, ਇਹ ਜਿਹੜਾ ਏਰੀਆ ਹੈਗਾ ਇਸ ਏਰੀਏ ਦੇ ਵਿੱਚ ਵਰਖਾ ਦੀ ਜਿਹੜੀ ਹੈਗੀ ਆ ਬਹੁਤ ਘੱਟ ਏਰੀਆ ਕਵਰ ਕਰੇਗੀ। ਇਹ ਨਹੀਂ ਕਿ ਵਰਖਾ ਇੱਥੇ ਨਹੀਂ ਹੋਏਗੀ, ਭਾਵੇਂ ਕਿ IMD ਵਰਖਾ ਨਹੀਂ ਦਿਖਾ ਰਿਹਾ, ਲੇਕਿਨ ਕੁਝ ਮਾਡਲ ਇਹ ਸ਼ੋਅ ਕਰ ਰਿਹਾ ਕਿ ਇਸ ਏਰੀਏ ਦੇ ਵਿੱਚ ਹੀ ਵਰਖਾ ਹੋਵੇਗੀ, ਲੇਕਿਨ ਘੱਟ ਹੋਏਗੀ। ਗੱਲ ਕਰੀਏ ਗੰਗਾਨਗਰ, ਹਨੂਮਾਨਗੜ੍ਹ ਦੀ, ਤਾਂ ਇੱਥੇ ਜਿਹੜਾ ਹੈਗਾ 18, 19 ਦੇ ਦਰਮਿਆਨ ਵਰਖਾ ਹੋਣ ਦੀ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ, ਲੇਕਿਨ ਹਲਕੀ ਤੋਂ ਦਰਮਿਆਨੀ ਵਰਖਾ। ਜੰਮੂ ਦੇ ਵਿੱਚ ਜਿਹੜਾ ਹੈਗਾ ਥੰਡਰਸਟਾਰਮ ਦੇ ਨਾਲ ਹਲਕੀ ਵਰਖਾ ਦੇ ਇੱਕ ਦੋ ਜਿਹੜੇ ਹੈਗੇ ਸਪੈਲ ਉਹ ਲੱਗ ਸਕਦੇ ਆ। ਜੇ ਗੱਲ ਕਰਾਂਗੇ ਆਪਾਂ ਯੂਪੀ ਦੀ, ਤਾਂ ਯੂਪੀ ਦੇ ਵਿੱਚ ਵੀ ਜਿਹੜਾ ਹੈਗਾ ਵਰਖਾ ਦੇ ਚਾਂਸਸ ਬਣੇ ਰਹਿਣਗੇ, ਭਾਵੇਂ ਕਿ ਪੂਰਬੀ ਯੂਪੀ ਦੇ ਵਿੱਚ ਜੋ ਆਪਾਂ ਹੇਠਲੇ ਪਾਸੇ ਇੱਕ ਸਿਸਟਮ ਦੇਖਿਆ ਸੀ ਉਹਦੇ ਕਰਕੇ ਕਾਫੀ ਇਹਦੇ 'ਚ ਵਰਖਾ ਹੋ ਰਹੀ ਹੈ, ਲੇਕਿਨ ਪੱਛਮੀ ਯੂਪੀ ਦੇ ਵਿੱਚ ਜਿਹੜਾ ਹੈਗਾ ਇਹ 16 ਤਰੀਕ ਨੂੰ ਇੱਕ ਦੋ ਥਾਵਾਂ ਤੇ ਵਰਖਾ ਦੀਆਂ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਉਸ ਤੋਂ ਬਾਅਦ ਦੇ ਵਿੱਚ ਵੀ ਜਿਹੜਾ ਹੈਗਾ 17, 18, 19, 20, 21 ਨੂੰ ਕੁਝ ਥਾਵਾਂ ਤੇ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਤਾਂ ਕੁੱਲ ਮਿਲਾ ਕੇ ਜੇਕਰ ਅਸੀਂ ਇਹਨੂੰ ਜਿਹੜਾ ਹੈਗਾ ਗੱਲ ਕਰਦੇ ਹਾਂ, ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਵੇਂ ਤੁਹਾਡੀ ਸਕਰੀਨ ਤੇ ਸਿਸਟਮ ਹੈ ਨਾ ਇਸਲਾਮਾਬਾਦ ਦੇ ਕੋਲੇ 19 ਤਰੀਕ ਵਾਲਾ ਤੁਸੀਂ ਦੇਖ ਰਹੇ ਹੋ, ਤਾਂ ਇਹ ਜੋ ਵੀ ਵਰਖਾ ਹੈ, ਪਹਿਲੀ ਗੱਲ ਤੇ ਅੱਜ ਖਤਰਨਾਕ ਵਾਲੀ ਵਰਖਾ ਹੈ ਨਹੀਂ।
ਇੱਕ ਦੋ ਥਾਵਾਂ ਤੇ ਚੰਗੀਆਂ ਝੁੱਟੀਆਂ ਵੀ ਲੱਗ ਸਕਦੀਆਂ। ਵਰਖਾ ਜਿਹੜਾ ਹੈਗਾ ਮੈਦਾਨੀ ਜਿਹੜੇ ਤੇ ਪਹਾੜਾਂ ਦੇ ਨਾਲ ਵਾਲਾ ਇਲਾਕਾ ਪੰਜਾਬ ਹਰਿਆਣਾ ਦਾ, ਉੱਥੇ ਜ਼ਿਆਦਾ ਵਰਖਾ ਹੋ ਰਹੀ ਹੈ। ਜਿਵੇਂ ਉਹ ਤੋਂ ਲੈ ਕੇ ਹੇਠਾਂ ਨੂੰ ਗੰਗਾਨਗਰ ਹਨੂੰਮਾਨਗੜ੍ਹ ਵਾਲੇ ਪਾਸੇ ਨੂੰ ਆਉਂਦੇ ਆ, ਮਤਲਬ ਕਿ ਤੁਸੀਂ ਪਠਾਨਕੋਟ ਤੋਂ ਚੱਲ ਪਿਓ ਥੱਲੇ ਨੂੰ, ਤਾਂ ਵਰਖਾ ਜਿਹੜੀ ਹੈਗੀ ਘਟਦੀ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਫਿਰ ਆਪਾਂ ਕਹਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਥੰਡਰਸਟਾਰਮ ਦੇ ਨਾਲ, ਤੇਜ਼ ਹਵਾਵਾਂ ਦੇ ਨਾਲ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ, ਜਿਹੜੀ ਕਿ 16 ਤਰੀਕ ਤੋਂ ਹੀ ਕੁਛ ਏਰੀਆ ਚਾਲੂ ਹੋ ਜਾਏਗੀ। 17, 18, 19 ਦਰਮਿਆਨ ਕੁਛ ਏਰੀਆ ਦੇ ਵਿੱਚ ਵਰਖਾ, ਵੱਖ-ਵੱਖ ਹਿੱਸਿਆਂ 'ਚ ਵਰਖਾ ਹੋਏਗੀ। ਇਹ ਭਾਰਤੀ ਮੌਸਮ ਵਿਭਾਗ ਅਨੁਸਾਰ ਮੌਸਮ ਦੀ ਜਾਣਕਾਰੀ। ਜੋ ਹੋਰ ਵੀ ਕੋਈ ਜਾਣਕਾਰੀ ਮਿਲੇਗੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਤੇ ਬਾਕੀ ਜਿਵੇਂ ਇਹ ਵਰਖਾ ਅੱਗੇ ਵਧੇਗੀ ਤਾਂ ਨਾਓਕਾਸਟ ਕੀ ਕਹਿੰਦਾ ਹੈ, ਉਹ ਨਾਓਕਾਸਟ ਪਾ ਕੇ ਤੁਹਾਨੂੰ ਕੁਝ ਘੰਟੇ ਪਹਿਲਾਂ ਹੋਣ ਵਾਲੀ ਵਰਖਾ ਦੀ ਸੂਚਨਾ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।